ਤੇ ਬਾਬੇ ਕੀ ਵੇਚਣ ਦੇ ਜੇ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਵੇਚਣ ਦੇ ਜੇ?
ਇਹ ਹਲਵਾ ਜੇ।
ਹਾਂ ਹਾਂ।
ਆਹ ਭਿੰਡੀ ਜੇ।
ਹਲਵਾ ਤੇ ਭਿੰਡੀ।
ਹਾਂ, ਤੇ ਟਮਾਟਰ ਜੇ।
ਅੱਛਾ, ਟਮਾਟਰ ਕੀ ਭਾਅ ਲਾਏ ਟਮਾਟਰ ਟਮੂਟਰ?
ਟਮਾਟਰ 20 ਰੁਪਏ।
ਪਾਣੀ ਪੀ ਲਓ, ਠੰਡਾ ਪਾਣੀ ਪੀਣਾ ਹੈ?
ਠੀਕ।
ਪੀ ਲੈਣਾ। ਅੱਛਾ, ਕਿੰਨੇ ਲਾਏ? 30 ਰੁਪਏ?
ਹੈ।
ਟਮਾਟਰ ਕੀ ਭਾਅ ਲਾਏ?
ਟਮਾਟਰ 20 ਰੁਪਏ।
20 ਰੁਪਏ। ਤੇ ਆਹ ਭਿੰਡੀ?
ਭਿੰਡੀ 40 ਵੇਚੀ।
ਅੱਛਾ, ਤੇ ਕਿੰਨੀ ਕੁ ਹੈਗੀ ਆ?
ਬੋਲ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਕਿੰਨੇ ਦੀ ਸਾਰੀ ਸਬਜ਼ੀ? ਆਹ ਕਿੰਨੇ ਦੀ ਆ?
ਹਾਂਜੀ।
ਸਾਰੀ ਸਬਜ਼ੀ ਕਿੰਨੇ ਦੀ ਆ? ਦੇਖੋ, ਸਾਰੀ ਸਬਜ਼ੀ।
ਉਹ 200 ਦੀ।
ਹੈਂ?
200 ਦੀ।
ਦੇ ਦਿਓ, ਸਾਰੀ ਦੇ ਦਿਓ। ਅੱਲਾ ਦੋ ਉੱਥੇ ਅੰਦਰ। ਧੰਨ ਗੁਰੂ ਰਾਮਦਾਸ। ਉਮਰ ਕਿੰਨੀ ਏ?
ਹੈ।
ਉਮਰ ਕਿੰਨੀ ਏ?
80।
80 ਸਾਲ। ਧੰਨ ਗੁਰੂ ਰਾਮਦਾਸ। ਇਹ ਸਾਡੇ ਬਜ਼ੁਰਗਾਂ ਦੇ ਹਾਲ ਆ। ਇੰਨੀ ਗਰਮੀ ਆ, ਪਸੀਨੋ ਪਸੀਨੇ। ਖਾਲੀ ਹੋ ਗਈ ਰੇਹੜੀ। ਚਲੋ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਾਹੀਦੀ ਘਰ ਵਾਸਤੇ ਚਾਹੀਦੀ ਆ?
ਨਹੀਂ, ਨਹੀਂ।
ਨਹੀਂ ਚਾਹੀਦੀ। ਕਿੰਨੀ ਮਾਇਆ ਦੱਸੋ ਹੁਣ?
ਦੋ ਮਿੰਟ।
ਨਹੀਂ, ਇੱਧਰ ਆਓ, ਗੱਲ ਸੁਣੋ, ਮਾਇਆ ਦੱਸੋ।
200 ਰੁਪਏ ਤੁਹਾਨੂੰ ਕਿਹਾ ਕਰੀਬ ਦੇ।
ਲੋ, ਲੋ, ਹੈਂ?
200 ਕਿਹਾ।
ਅੱਛਾ, ਆ ਫੜੀ ਜਰਾ। 200 ਕਿਹਾ ਵਾ। ਲੋ ਜੀ। ਗਰਮੀ ਲੱਗਦੀ ਨਹੀਂ?
ਲੱਗਦੀ ਹੈਗੀ ਆ।
ਹੈਂ? ਕਿੰਨਾ ਪਸੀਨਾ ਆਇਆ ਤੁਹਾਨੂੰ, ਹੈਂ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਹੁਣ ਘਰ ਜਾਇਓ। ਹਲੋ।
500।
ਕਿੰਨੇ ਚਾਹੀਦੇ ਸੀ? ਚਲੋ, ਹੁਣ ਤੁਸੀਂ ਘਰ ਜਾਇਓ। ਪਾਣੀ ਪੀ ਲਓ, ਆਇਓ। ਤੇ ਪਾਣੀ ਪੀ ਲਓ, ਆਇਓ। ਆ ਜਾਓ, ਆ ਜਾਓ, ਘਰ ਲੈ ਜਾਓ। ਉਹ ਸਾਈਡ ਤੇ ਕਰਦੇ ਰਹਿ ਉਹਨੂੰ ਰੇਹੜੀ ਨੂੰ। ਦਈਂ ਯਾਰ ਪਾਣੀ ਪਹਿਲੇ ਦੇ ਦੇ ਉਹਨੂੰ ਬਾਪੂ ਨੂੰ। ਬਹਿ ਜਾਓ, ਬਹਿ ਜਾਓ। ਧੰਨ ਗੁਰੂ ਰਾਮਦਾਸ ਜੀ।